ਆਲਟਰਾ ਦੇਖ ਕਰੋ ਪਾਪਾ ਪਾਪਾ ਸੱਤ ਕੋਲ ਆਈ ਮਾਈ ਜੀ ਆਹੋ ਜੀ ਇੱਕ ਬੰਦਾ ਨਾ ਆਉਂਦਾ ਮੱਛੀ ਵਾਲੇ ਤੋਂ ਆਹ ਆ ਰਹੇ ਕਿੱਥੇ ਲੈ ਜਾਉਂ ਉਹਦੇ ਅੱਗੇ ਨਾ ਉੱਤੇ ਤਾਂ ਤੰਨੇ ਨੇ ਆਪਾਂ ਪਾਇਆ ਤਾਂ ਰੱਖੇ ਰੱਖੇ ਦਮ ਜੇ ਬਹਿਰੂ ਜੀ ਦਾ ਖਾਲਸਾ ਬਹਿਰੂ ਜੀ ਕਿੱਥੇ ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਛੋੜਾ ਸਾਹਿਬ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲਿਆਪੁਰ ਦੇਖਿਆ ਕਿ ਐਕਸੀਡੈਂਟ ਹੋਇਆ ਸੀਗਾ ਚਲੋ ਦੇਖ ਕੇ ਮੈਂ ਗੱਡੀ ਵਾਪਸ ਮੋੜੀ ਤੇ ਅਸੀਂ ਗਏ ਜਦੋਂ ਉਹਨਾਂ ਕੋਲ ਤਾ ਦੇਖਿਆ ਇੱਕ ਇੱਕ ਭਰਾ ਦਾ ਬੁਰਾ ਜਿਹਾ ਜਖਮੀ ਹੋਏ ਸੀਗੇ ਤੇ ਨਾ ਟੋਟਲ ਤਿੰਨ ਵਿਅਕਤੀ ਜਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ 20 ਮਿੰਟ ਹੋ ਗਏ ਸੀਗੇ ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ ਚਲੋ ਕੋਈ ਨਾ ਕੋਈ ਕਾਰਨ ਹੋਸਦਾ ਪਰ ਅਸੀਂ ਤੁਰੰਤ ਉਹਨਾਂ ਨੂੰ ਆਪਣਾ ਫਰਜ਼ ਸਮਝਦੇ ਹੋਏ ਗੱਡੀ 'ਚ ਲਿਆ ਕੇ ਹਸਪਤਾਲ ਭਰਤੀ ਕਰਾਇਆ ਤੇ ਜਿਹੜਾ ਤੇ ਜਿਹੜੀ ਬੁਢਲੀ ਸਿਹਤਨ ਹੁੰਦੇ ਕੇ ਪੀਜੇ ਰੈਫਰ ਕੀਤਾ ਗਿਆ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆ ਆਪਣੇ ਸਾਰੇ ਭਰਾਵਾਂ ਨੂੰ ਕਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਆ ਪਰ ਉੱਥੇ ਖੜ ਕੇ ਉਹ ਉਹ ਸਬਰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਟ ਦੇ ਵਿੱਚ ਜਿਹੜਾ ਮਰੀਜ਼ ਆ ਉਹਨੂੰ ਹਸਪਤਲ ਪਹੁੰਚਦਾ ਕਰਦਿਆ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ ਕਿਉਂਕਿ ਉਹ ਟਾਈਮ ਇਹ ਜਾਂਦਾ ਵੀ ਉਹ ਜਿਹੜੇ 30 ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਕੀਮਤੀ ਜਾਨਾਂ ਬਹੁਤ ਬਚ ਸਕਦੀਆਂ ਜਿੰਮਿਆਂ ਚ ਉਹ ਲੈ ਕੇ ਗਏ ਆ ਉਹਨੂੰ ਵਧੀਆ ਟਰੀਟ ਉਹ ਤੇ ਸਭਾ ਲਾਜਵਾਬੀ ਕੀਤਾ ਤੇ ਉਹ ਰੈਫਰ ਕਰਤਾ ਵੀ ਜੀ ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਇਸਲਾਮ ਬੇਚਾਰਾ ਵੀਸ ਠੀਕ ਹੋ ਜਵੇ ਤੇ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਾਂ ਮੋਡਲਾਫਰ ਤੋਂ ਸੰਦੇ ਉਹਨੂੰ ਹਸਪਤਾਲ ਜ਼ਰੂਰ ਪਹੁੰਚਦਾ ਕਰਦੇ ਕਰੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ